ਇੱਕ ਬਠਿੰਡੇ ਜ਼ਿਲ੍ਹੇ ਦੇ ਵਿੱਚ ਕੋਈ ਪਿੰਡ ਆ ਜੋ ਸ਼ਾਇਦ ਜਾਂ ਕੁਛ, ਉਹਦੀਆਂ ਪਿੰਡ ਦੀਆਂ ਖਬਰਾਂ ਅਖਬਾਰਾਂ ਦੇ ਵਿੱਚ ਲੱਗੀਆਂ ਵੀ ਇਹ ਪਿੰਡ ਵਿਕਾਊ ਆ। ਤੋਂ ਮੇਰੇ ਵੀ ਇੱਕ ਇਹ ਚੀਜ਼ ਉੱਠੀ ਪਿੰਡ ਵਿਕਾਊ ਗਾਣੇ ਦੀ, ਜਿਹੜਾ ਪਿੰਡ ਵਿਕਾਊ ਗਾਣਾ ਬਣ ਕੇ ਜਿਹੜੀ ਬਾਹਰ ਆਈ, ਸਾਰੇ ਪੰਜਾਬੀ ਲੋਕਾਂ ਨੂੰ ਐ ਲੱਗਾ ਵੀ ਇਹ ਆਪਣਾ ਹੀ ਗਾਣਾ, ਇਹ ਆਪਣਾ ਹੀ ਦਰਦ ਆ। ਬਹੁਤ ਲੋਕਾਂ ਨੇ ਸ਼ੇਅਰ ਕੀਤਾ। ਔਰ ਉਦੋਂ ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਨਹੀਂ ਹੁੰਦੇ, ਉਹਨਾਂ ਨੇ ਵੀ ਸ਼ੇਅਰ ਕੀਤਾ ਹੋਇਆ ਸੀਗਾ ਹਾਂ, ਉਦੋਂ ਲੱਗਦਾ ਹੁੰਦਾ ਵੀ ਮੈਂ ਹੁੰਦਾ ਤਾਂ ਖਣੀ ਪਤਾ ਨਹੀਂ ਆਹ ਕਰ ਦੂੰਗਾ, ਪਰ ਹੁਣ ਉਹ ਹੋਇਆ, ਹਾਲਾਤ ਸੇਮ ਹੀ ਹੈ, ਬਦਲਿਆ ਬਦਲਿਆ ਕੁਛ ਨਹੀਂ ਗਾ ਉਹਨਾਂ।
ਉਸ ਵੇਲੇ। ਉਹੀ ਹਾਲਾਤ ਚੱਲੀ ਆ।
ਕੱਲਾ ਆਏ ਨਹੀਂ, ਮੈਂ ਤੁਹਾਨੂੰ ਦੱਸਦਾ 2017 ਦੀ ਗੱਲ, 2017 ਦੇ ਇਲੈਕਸ਼ਨ ਤੋਂ ਪਹਿਲਾਂ ਪਿੰਡਾਂ ਦੇ ਵਿੱਚ ਆਮ ਆਦਮੀ ਪਾਰਟੀ ਪ੍ਰੋਜੈਕਟਰਾਂ ਦੇ ਉੱਤੇ ਤੁਹਾਡਾ ਗਾਣਾ ਸੁਣਾਉਂਦੀ ਹੁੰਦੀ ਸੀ, ਉੱਥੇ ਚੱਲਦਾ ਹੁੰਦਾ ਸਪੈਸ਼ਲ।
ਹਾਂਜੀ ਬਿਲਕੁਲ, ਹਾਂਜੀ ਹਾਂਜੀ ਬਿਲਕੁਲ, ਹਾਂਜੀ ਬਿਲਕੁਲ ਬਿਲਕੁਲ, ਹਾਂਜੀ ਹਾਂ ਬਿਲਕੁਲ। ਬਹੁਤ ਬਹੁਤ ਵਰਤਿਆ ਉਹਨਾਂ ਨੇ ਗਾਣਾ ਪਿੰਡ ਵਿਕਾਊ ਹੈ ਵੀ ਆਹ ਪੰਜਾਬ ਦੇ ਹਾਲਾਤ ਅਸੀਂ ਬਦਲ ਲਾਂਗੇ, ਪਰ ਬਦਲਿਆ ਬਦਲਿਆ ਉਹਨਾਂ ਦਾ ਕੁਛ ਨਹੀਂ ਹੈਗਾ।
ਹਾਂ, ਫਿਰ ਪਿੰਡ ਵਿਕਾਊ ਦਾ ਤਾਂ ਸੁਣਾ ਦੋ, ਸੁਣਾ ਦੋ।
ਉਹ ਜ਼ਰੂਰ ਹੋ ਜਾਣ ਬਾਈ।
ਹਾਂਜੀ, ਪਿੰਡ ਵਿਕਾਊ। ਸਭ ਲੋਕੀ ਨੇ ਮਜਬੂਰ ਜਿਹੇ, ਸਭ ਹੰਬੇ ਹੰਬੇ ਹੋਏ ਆ, ਬੇਰਹਿਮੀ ਨਾਲ ਹਾਲਾਤਾਂ ਨੇ ਸਭ ਲੋਕੀ ਚੰਬੇ ਹੋਏ ਆ, ਬੇਰਹਿਮੀ ਨਾਲ ਹਾਲਾਤਾਂ ਨੇ ਸਭ ਲੋਕੀ ਚੰਬੇ ਹੋਏ ਆ। ਗਲ ਗਲ ਕਰਜ਼ੇ ਵਿੱਚ ਡੁੱਬ ਚੁੱਕਿਆ ਹੈ, ਗਲ ਗਲ ਕਰਜ਼ੇ ਵਿੱਚ ਡੁੱਬ ਚੁੱਕਿਆ, ਭਾਵੇਂ ਬਾਈ ਆ ਭਾਵੇਂ ਬਾਊ ਆ, ਕੋਈ ਲੈ ਸਕਦਾ ਤਾਂ ਲੈ ਲੋ ਜੀ, ਮੇਰਾ ਸਾਰਾ ਪਿੰਡ ਵਿਕਾਊ ਆ। ਕੋਈ ਲੈ ਸਕਦਾ ਤਾਂ ਲੈ ਲੋ ਜੀ, ਮੇਰਾ ਸਾਰਾ ਪਿੰਡ ਵਿਕਾਊ ਆ। ਜਿਹੜੇ ਸੁੱਖ ਦੀ ਰੋਟੀ ਖਾਂਦੇ ਸੀ, ਸਭ ਕਰ ਨਸ਼ਿਆਂ ਨੇ ਨਾਸ਼ ਕਰੇ। ਮੇਰੇ ਪਿੰਡ ਦੇ ਸਭ ਗੱਭਰੂ ਸੋਹਣੇ, ਚਲਦੀ ਫਿਰਦੀ ਹੋਈ ਲਾਸ਼ ਕਰੇ। ਮੇਰੇ ਪਿੰਡ ਦੇ ਸਭ ਗੱਭਰੂ ਸੋਹਣੇ, ਚਲਦੀ ਫਿਰਦੀ ਹੋਈ ਲਾਸ਼ ਕਰੇ। ਫਿਕਰਾਂ ਨੇ ਖਾ ਲਿਆ ਬਾਪੂ ਨੂੰ, ਫਿਕਰਾਂ ਨੇ ਖਾ ਲਿਆ ਬਾਪੂ ਨੂੰ, ਘਰ ਵਿੱਚ ਨਾ ਕੋਈ ਕਮਾਊ ਆ। ਕੋਈ ਲੈ ਸਕਦਾ ਤਾਂ ਲੈ ਲੋ ਜੀ, ਮੇਰਾ ਸਾਰਾ ਪਿੰਡ ਵਿਕਾਊ ਆ। ਕੋਈ ਲੈ ਸਕਦਾ ਤਾਂ ਲੈ ਲੋ ਜੀ, ਮੇਰਾ ਸਾਰਾ ਪਿੰਡ ਵਿਕਾਊ ਆ।
ਕੀ ਬਾਤ ਹੈ ਭਾਈ, ਕਿੰਨਾ ਸਮੇਂ ਦੇ ਵਿੱਚ ਇਹ ਚੀਜ਼ ਸਾਰੀ ਜਿਹੜੀ ਆ ਉਹ ਕਲਮਬੰਦ ਹੋ ਗਈ ਸੀ?
ਇਹ ਮੈਂ ਕੋਈ ਗਾਣਾ ਸ਼ੁਰੂ ਕਰਕੇ ਅੱਜ ਕੋਈ ਗਾਣਾ ਆਇਆ, ਮੈਂ ਉਹ ਖੁੱਲਾ ਛੱਡ ਦੇਣਾ, ਜੋ ਉਹਦੇ ਮੇਚ ਦਾ, ਉਹਦੇ ਲੈਵਲ ਦਾ ਕੁਝ ਹੋਰ ਟਾਈਮ ਬਾਅਦ ਕਈ ਵਾਰੀ ਆਉਂਦਾ। ਕਈ ਵਾਰੀ ਮੈਂ ਸੋਚਦਾ ਨਾ ਵੀ ਇਹ ਗਾਣਾ 6 ਮਹੀਨੇ ਪਹਿਲਾਂ ਸ਼ੁਰੂ ਕੀਤਾ ਸੀ, ਵੀ ਅੱਜ ਇਹਦੇ ਵਿੱਚ ਆਹ ਅੰਤਰ ਆਇਆ ਵੀ ਯਾਰ ਇਹ ਇੰਨਾ ਵਧੀਆ, ਜੇ ਮੈਂ ਉਦਾਂ ਹੀ ਲਿਖ ਦਿੰਦਾ ਅੱਜ ਜਿਹੜੀ ਗੱਲ ਆਈ ਹੈ ਇਹ ਕਿਵੇਂ ਆਉਂਦੀ ਵਿੱਚ ਇਹਦੇ।
ਹੂੰ ਹੂੰ
ਮੈਂ ਧੱਕੇ ਨਾਲ ਨਹੀਂ ਲਿਖਦਾ, ਮੈਂ ਖੁੱਲਾ ਛੱਡ ਦਿੰਦਾ ਲਿਖ ਕੇ, ਜਿੰਨਾ ਆਇਆ ਓਨਾ ਲਿਖ ਲਾ।
ਹੂੰ
ਹੂੰ
ਮੈਂ ਇੱਕ ਦਿਨ ਥੋੜੇ ਦਿਨ ਪਹਿਲਾਂ ਮੈਂ ਡਾਇਰੀ 'ਚ ਨਾ ਗਿਣੇ ਗਾਣੇ ਆ ਉਹਦੇ ਸ਼ੁਰੂ ਕੀਤੇ ਹੋਏ ਗਾਣੇ ਅਧੂਰੇ, ਮੈਂ ਲਿਖ ਕੇ ਨਾ ਅਧੂਰੇ ਗੀਤ, ਤੇ ਉਹ ਮੈਂ ਸਾਰੇ ਲਿਖਣ ਲੱਗ ਪਿਆ।
ਜੀ। ਹਾਂ।
ਉਹ ਘੱਟੋ ਘੱਟ 100 ਪਲੱਸ ਨਿਕਲਿਆ ਵੀ ਜਿਹੜੇ ਮੈਂ ਸ਼ੁਰੂ ਕੀਤੇ ਹੋਏ, ਤੇ ਕਿਸੇ ਦੀ ਦੋ ਲਾਈਨਾਂ, ਚਾਰ ਲਾਈਨਾਂ, ਕੋਈ ਅੰਤਰਾ ਕਿਸੇ ਦਾ, ਕਿਸੇ ਦਾ ਕੋਈ ਪੌਣਾ, ਕੋਈ ਤਾਂ ਐਂ ਕਰਕੇ ਮੈਂ ਧੱਕੇ ਨਾਲ ਨਹੀਂ ਲਿਖਦਾ ਜੀ।
ਅੱਛਾ, ਵੀ ਕੀ ਇੱਕ ਵਾਰੀ
ਜਿਹੜੇ ਖੁੱਲੇ ਜਿਹੜੇ ਵਧੀਆ ਗਾਣੇ ਹੁੰਦੇ ਉਹ ਮੈਂ ਧੱਕੇ ਨਾਲ ਨਹੀਂ ਲਿਖਦਾ। ਤਾਂ ਫਿਲਮਾਂ ਫਿਲਮਾਂ ਦਾ ਤਾਂ ਹੁੰਦਾ ਹੀ ਵੀ ਚਲ ਹੱਥ ਨੂੰ ਚਾਹੀਦਾ। ਨਿੱਕਾ ਜ਼ੈਲਦਾਰ ਦਾ ਗਾਣਾ, ਫੋਨ ਆਇਆ, ਗਦਰ ਬਾਈ ਆ ਡਾਇਰੈਕਟਰ, ਉਦੋਂ ਸਹਾਇਕ ਡਾਇਰੈਕਟਰ ਸੀ ਮੁੰਡਾ ਉਹ, ਉਹਦਾ ਫੋਨ ਆਇਆ, ਕਹਿੰਦਾ ਯਾਰ ਨਿੱਕਾ ਜ਼ੈਲਦਾਰ 2 ਵਾਸਤੇ ਬਾਈ ਗਾਣਾ ਲਿਖਣਾ, ਪਹਿਲਾਂ 1 ਆ ਗਈ ਸੀ। ਤੇ ਮੈਂ ਚਾਹ ਬਣਦੀ ਬਣਦੀ ਘਰ ਦੇ ਚਾਹ ਬਣਾਈ ਜਾਂਦੇ ਸੀ, ਮੈਂ ਲਿਖਣ ਲੱਗ ਪਿਆ, 15 ਮਿੰਟਾਂ 'ਚ ਲਿਖਤਾ ਮੈਂ ਉਹ। 15 ਮਿੰਟਾਂ 'ਚ ਲਿਖਿਆ ਗਿਆ ਸੀ ਗਾਣਾ, ਨਿੱਕਾ ਜ਼ੈਲਦਾਰ 2 ਦਾ ਗਾਣਾ, ਟਾਈਟਲ ਟਰੈਕ ਆ, ਕਰਮਜੀਤ ਬਾਈ ਨੇ ਗਾਇਆ ਹੋਇਆ, ਬਾਈ ਗੁਰਮੀਤ ਸਿੰਘ ਹੋਰਾਂ ਨੇ ਉਹਨਾਂ ਦਾ ਮਿਊਜ਼ਿਕ ਬਣਾਇਆ ਹੋਇਆ। ਹਾਂ, ਨਿੱਕਾ ਜ਼ੈਲਦਾਰ 1 ਦਾ ਤੇ 2 ਦਾ ਦੋਵਾਂ ਦਾ ਟਾਈਟਲ ਟਰੈਕ ਮੈਂ ਲਿਖਿਆ ਜੀ। ਤੀਜਾ ਫਿਰ ਉਹਨਾਂ ਨੇ ਤੀਜੀ ਫਿਲਮ 'ਚ ਪਾਇਆ ਹੀ ਨਹੀਂ ਉਹਨਾਂ ਦਾ ਟਾਈਟਲ ਟਰੈਕ, ਨਹੀਂ ਫਿਰ ਮੇਰੇ ਉਹ ਕਹਿੰਦਾ ਹੈਕੀ ਕਹਿੰਦਾ ਹੈਟ੍ਰਿਕ ਵੱਜ ਜਾਣੀ ਸੀ।
ਹੈਟ੍ਰਿਕ
ਹਾਂਜੀ ਹਾਂ,
ਵੱਜੀ ਨਹੀਂ ਫਿਰ ਉੱਥੇ, ਹੈਟ੍ਰਿਕ ਰੁਕ ਗਈ।
ਉਹਨਾਂ ਨੇ ਪਾਇਆ ਹੀ ਨਹੀਂ ਗਾਣਾ। ਹਾਂਜੀ, ਤੀਜੀ ਫਿਲਮ 'ਚ ਉਹਨਾਂ ਨੇ ਰੱਖਿਆ ਹੀ ਨਹੀਂ।
ਅੱਛਾ, ਗੀਤ ਜੇਕਰ ਗੀਤਕਾਰੀ ਹੈਗੀ ਹੈ ਜਿਹੜੀ, ਹਾਲਾਂਕਿ ਸ਼ੁਰੂਆਤ ਤੋਂ ਬਾਅਦ ਜਿਵੇਂ ਹੁਣ ਤੁਹਾਡੇ ਤਾਂ ਹੁਣ ਫਿਲਮਾਂ ਦੇ ਵਿੱਚ ਆਉਣ ਲੱਗ ਗਏ, ਮਤਲਬ ਹੁਣ ਬਾਈ ਸਰਮਾਇਆ ਚੰਗਾ ਮਿਲ ਜਾਂਦਾ ਗੀਤ ਦਾ ਤੁਹਾਨੂੰ, ਪੇਮੈਂਟ ਚੰਗੀ ਮਿਲ?
ਜਿੰਨੀ ਮੈਂ ਕਹਿੰਦਾ ਵੀ 6 ਮਹੀਨੇ ਲਾ ਕੇ ਗੀਤ ਲਿਖਿਆ ਜਾਂ ਸਾਲ ਲਾ ਕੇ ਗੀਤ ਲਿਖਿਆ, ਜਿਵੇਂ ਮੋਰਾ ਗਾਣਾ ਉਹ 3-4 ਸਾਲ ਲੱਗ ਗਏ ਲਿਖਣ। ਉਹ ਕਰਮਜੀਤ ਬਾਈ ਦੇ ਕੰਪੋਜੀਸ਼ਨ ਸੀ ਦਿਮਾਗ ਦੇ ਵਿੱਚ ਵੀ ਇਹ ਤੇ ਗਾਣਾ ਲਿਖ, ਜਦੋਂ ਮੈਂ ਜਾਣਾ ਉਹਨੂੰ, ਜਦੋਂ ਵੀ ਮਿਲਣਾ ਉਹਨੇ ਕਹਿਣਾ ਯਾਰ ਇਹ ਤੇ ਗਾਣਾ ਲਿਖ, ਮੇਰੇ ਪਰ ਸਮਝ ਨਹੀਂ ਆਇਆ। ਫਿਰ ਜਿਹਦੇ ਸਮਝ ਆਇਆ ਉਹਦੇ ਘੰਟੇ 'ਚ ਲਿਖਿਆ ਗਿਆ। ਹੁਣ ਇਹ ਜਿਹੇ ਗਾਣਿਆਂ ਦਾ ਕੋਈ ਕੀ ਮੁੱਲ ਦੇ ਸਕਦਾ, ਕੋਈ ਫਿਲਮ ਵਾਲਾ ਕੋਈ ਦੇ ਸਕਦਾ ਕਿ ਕੋਈ ਨਾ ਕੋਈ ਕਲਾਕਾਰ ਦੇ ਸਕਦਾ, ਨਾ ਕੋਈ ਜਿਹਨੂੰ ਜਿਹਦੇ ਇਹ ਉਹ ਜਿਹੇ ਗਾਣੇ ਜਿਹੜੇ ਪੰਜਾਬੀ ਦੇ 10-20 ਵਧੀਆ ਗਾਣੇ ਕੱਢਣੇ ਹੋਣ ਤਾਂ ਉਹਨਾਂ ਦੇ ਵਿੱਚ ਨਿਕਲੇ ਆਉਂਦੇ ਗਾਣੇ।
ਬਿਲਕੁਲ। ਯਾਰੀ ਦੋਸਤੀ ਤੌਰ ਤੇ ਵੀ ਆਉਂਦੇ ਆ ਕੁਝ ਵੀ ਯਾਰ ਕੋਈ ਨਹੀਂ ਦੇ?
ਬੜਾ ਕੁਛ, ਬੜਾ ਕੁਛ, ਜਿੰਨੇ ਵੋਟਾਂ 'ਚ ਖੜਦੇ ਸਾਰਿਆਂ ਦੇ ਮੈਨੂੰ ਲਿਖਣੇ ਪੈਂਦੇ ਗਾਣੇ, ਮੈਂ ਬੜੇ ਦੁਖੀ ਹਿਰਦੇ ਨਾਲ ਗਾਣੇ ਲਿਖਦਾ। ਸਹੀ ਗੱਲ ਹੈ, ਹਾਂਜੀ ਹਾਂ।
ਅੱਛਾ, ਕਿਤੇ ਉਹ ਹਾਰ ਤਾਂ ਨਹੀਂ ਜਾਂਦੇ ਸਾਰੇ?
ਨਹੀਂ ਨਹੀਂ ਨਹੀਂ, ਉਹ ਪਹਿਲੀ ਵਾਰੀ ਭਗਵੰਤ ਜਦੋਂ ਖੜਾ ਲਹਿਰੇ ਗਾਗੇ ਤੋਂ, ਉਦੋਂ ਵੀ ਮੈਂ ਲਿਖਿਆ, ਉਹਨੂੰ ਸਰਪ੍ਰਾਈਜ਼ ਦਿੱਤਾ, ਕਰਮਜੀਤ ਨੇ ਗਾਣਾ ਗਾਇਆ, ਮੈਂ ਲਿਖਿਆ, ਉਹਦੇ ਦੇਤਾ, ਉਹ ਵੱਜਣ ਲੱਗ ਪਿਆ, ਆਜੋ ਵੋਟਾਂ ਪਾਈਏ ਭਗਵੰਤ ਮਾਨ ਨੂੰ। ਤੇ ਉਹ ਇਸ ਤੋਂ ਬਾਅਦ ਉਹ ਕਹਿੰਦੇ ਯਾਰ ਇਹ ਜਿੱਤ ਜਾਂਦਾ ਬੰਦਾ ਜਿਹਦੇ ਬਾਰੇ ਲਿਖਦੇ ਆ ਨਾ, ਉਹ ਕਈ ਵਾਰੀ ਹੋ ਗਈ ਐ।
ਅੱਛਾ। ਹਾਂ
ਤੇ ਨਹੀਂ ਨਹੀਂ, ਕਈ ਵਾਰੀ ਜ਼ਰੂਰੀ ਨਹੀਂ ਹੁਣ ਸਿਚੁਏਸ਼ਨ ਕਈ ਇਸ ਤਰ੍ਹਾਂ ਦੀਆਂ ਬਣ ਜਾਂਦੀਆਂ ਨਾ, ਜਨਤਾ ਦਾ ਇੰਨੀ ਵੱਡਾ ਲੰਮਾ ਚੌੜਾ ਤਾਮਝਾਮ ਹੁੰਦਾ ਨਾ, ਇਕੱਲਾ ਗਾਣਾ ਵੀ ਵਰਕ ਨਹੀਂ ਕਰਦਾ।
ਹਾਂ
ਤੇ ਚਲੋ ਕੋਸ਼ਿਸ਼ ਕਰਦੇ ਰਹਿੰਦੇ ਆ। ਉਹ ਮੇਰੇ ਵਾਸਤੇ ਸਭ ਤੋਂ ਉਹ ਮਾੜਾ ਸਮਾਂ ਹੁੰਦਾ ਜਾਂ ਔਖਾ ਕੰਮ ਹੁੰਦਾ ਵੋਟਾਂ ਵਾਲਿਆਂ ਵਾਸਤੇ ਗਾਣੇ ਲਿਖਣੇ। ਹਾਂਜੀ ਬਿਲਕੁਲ ਝੂਠੀ ਬਿਲਕੁਲ, ਔਰ ਇੱਕ ਡੱਕਾ ਨਹੀਂ ਮਿਲਦਾ ਉਹਦਾ। ਔਰ ਪੰਗਾ ਇਹ ਵੀ ਹੈ, ਇੱਕ ਤਾਂ ਹੁੰਦਾ ਨਾ ਵੀ ਚੱਲ ਕੋਈ ਕੰਮ ਦੇਤਾ ਵੀ ਕੰਮ ਲੈ ਲਿਆ ਆਪਾਂ ਨੂੰ ਕੰਮ ਪੈ ਜੂ, ਡੱਕਾ ਨਹੀਂ ਕੱਖ ਨਹੀਂ ਹੁੰਦਾ ਗਾ ਜਮਾਂ।
ਹਾਂ। ਅੱਛਾ ਬਾਈ,
ਨਾ ਨਾ ਬਿਲਕੁਲ
ਗੀਤ ਦਾ ਮੁੱਲ ਵੀ ਨਹੀਂ ਮੋੜਦੇ।
ਨਾ ਨਾ, ਉਹ ਮੂੰਹ ਮੁਲਾਜ਼ਾ ਰੱਖਣਾ ਤੇ ਫਿਰ ਉਹ ਕਰਨੀਆਂ ਪੈਂਦੀਆਂ ਨਾ।
ਅੱਛਾ, ਇੱਕ ਮਤਲਬ ਤੁਸੀਂ ਕਵੀ ਦਰਬਾਰਾਂ 'ਚ ਵੀ ਜਾਂਦੇ ਰਹਿੰਦੇ ਹੋ?
ਬਿਲਕੁਲ, ਹਾਂਜੀ।
ਉੱਥੇ ਕਿਹੋ ਜਿਹਾ ਮਾਹੌਲ ਹੁੰਦਾ?
ਯਾਰ, ਕਵੀ ਦਰਬਾਰਾਂ 'ਚ ਮੈਂ ਦੇਖਿਆ ਵੀ ਕਵੀ ਦਰਬਾਰ ਭਾਵੇਂ ਪਟਿਆਲੇ ਹੋਵੇ, ਕਵੀ ਦਰਬਾਰ ਭਾਵੇਂ ਜਲੰਧਰ ਹੋਵੇ, ਕਵੀ ਦਰਬਾਰ ਭਾਵੇਂ ਫਰੀਦਕੋਟ ਹੋਵੇ, ਉੱਥੇ ਉਹੀ ਬੰਦੇ ਬੋਲਣ ਵਾਲੇ ਹੁੰਦੇ ਆ, ਉਹੀ ਬੰਦੇ ਸੁਣਨ ਵਾਲੇ ਹੁੰਦੇ ਆ। ਪਿਛਲੇ ਸਾਲਾਂ ਦੇ ਵਿੱਚ ਬਾਬਾ ਸ਼ੇਖ ਫਰੀਦ ਜੀ ਦਾ ਮੇਲਾ ਹੁੰਦਾ ਜਦੋਂ, ਇੱਕ ਸ਼ਾਹੀ ਕਵੀ ਦਰਬਾਰ ਹੁੰਦਾ ਉਹਨਾਂ ਦਿਨਾਂ ਦੇ ਵਿੱਚ, 22 ਨੂੰ, 23 ਨੂੰ ਹੁੰਦਾ ਮੇਲਾ, 22 ਨੂੰ ਜ਼ਿਆਦਾ ਵਾਰੀ 22 ਨੂੰ ਉਹ ਕਵੀ ਦਰਬਾਰ।
ਹਾਂ ਹਾਂ।
ਉੱਥੇ ਬਹੁਤ ਖੂਬਸੂਰਤ ਲਿਖਣ ਵਾਲੇ, 10-10 ਕਿਤਾਬਾਂ ਜਿਨ੍ਹਾਂ ਦੀਆਂ ਆਈਆਂ ਹੋਈਆਂ, ਉਹ ਬੰਦੇ ਬੈਠੇ ਵਿੱਚ, ਔਰ ਬੜੇ ਗਰੀਬ ਜਿਹੀ ਸ਼ਾਇਰੀ ਸੁਣਾਉਣ ਵਾਲੇ ਬੰਦੇ ਉੱਤੇ ਬੈਠੇ, ਜਿਹੜੇ ਪ੍ਰਧਾਨਗੀ ਮੰਡਲਾਂ 'ਚ ਇਹ ਉਹ ਹਨਾ, ਉਹ ਆਈ ਵਾਰੀ ਉਹ ਜਾਂਦਾ, ਪਤਾ ਨਹੀਂ ਕੀ ਸੈਟਿੰਗ ਆ ਉਹਨਾਂ ਦੀ, ਪਤਾ ਨਹੀਂ ਉਹ ਕਿਹੜੀ ਗਿੱਦੜ ਸਿੰਗੀ ਉਹਨਾਂ ਨੇ ਸਰਕਾਰ ਨੂੰ ਸੰਘਾਈ ਹੋਈ। ਉਹ ਨਾ ਐਕਚੁਅਲੀ ਕੋਈ ਬਜਟ ਬੁਜਟ ਆਉਂਦੇ, ਉਹ ਫਿਰ ਰਲ ਮਿਲ ਕੇ ਛਕਦੇ ਆ।
ਅੱਛਾ।
ਜਿਹੜੇ ਬੈਠੇ ਆ ਨਾ ਪੰਜਾਬੀ ਮਾਂ ਬੋਲੀ ਦੇ ਠੇਕੇਦਾਰ ਵੀ ਅਸੀਂ ਬਚਾਉਣ ਵਾਲੇ ਆ, ਪੰਜਾਬੀ ਮਾਂ ਬੋਲੀ ਨੂੰ ਬਚਾਉਣ ਵਾਲੇ ਅਸੀਂ, ਸਾਡੇ ਕਰਕੇ ਬਚੀ ਹੋਈ ਆ।
ਹਾਂ, ਕੁਛ ਕੁ ਹੈਗੇ ਆ।
ਉਹ ਇਸ ਤਰ੍ਹਾਂ ਦੀ ਫੀਲਿੰਗ ਵਾਲੇ ਬੰਦੇ ਜਿਹੜੇ ਉਹ ਜ਼ਿਆਦਾ ਵਾਰੀ ਉਹੀ ਹੁੰਦੇ, ਉਹ ਫਿਰ ਰਲ ਮਿਲ ਕੇ ਖਾਂਦੇ, ਉਹਨਾਂ ਨੂੰ ਆਉਣ ਦੇ, ਜਾਣ ਦੇ, ਰਹਿਣ ਦੇ, ਖਾਣ ਪੀਣ ਦੇ ਸਾਰੇ ਖਰਚੇ ਮਿਲਦੇ ਆ ਨਾ। ਉੱਥੇ ਇਹ ਵੀ ਮੇਰੇ ਚੀਜ਼ ਉੱਠੀ ਫਿਰ ਲੋਕਾਂ ਦਾ ਦੇਖ ਕੇ ਵੀ ਇੰਨੇ ਵਧੀਆ ਵਧੀਆ ਲਿਖਣ ਵਾਲੇ ਬੰਦੇ ਬੈਠੇ ਯਾਰ, ਇਹਦੇ ਨਾਲੋਂ ਤਾਂ ਆਹ ਵਧੀਆ ਸੁਣਾਓ, ਜਿਹੜਾ ਉਹ ਸੁਣਾ ਕੇ ਗਿਆ ਉਹਦੇ ਨਾਲ ਤਾਂ ਆਹ ਵਧੀਆ ਲਿਖਦਾ ਨਾ, 10-10 ਕਿਤਾਬਾਂ ਗਈਆਂ ਲਗਾਈਆਂ ਹੋਈਆਂ।
ਹਾਂ।
ਤੇ ਉਹ ਮੇਰੇ ਚੱਲਦੀ ਰਹੀ, ਚੱਲਦੀ ਰਹੀ। ਮੈਨੂੰ ਉਹ ਫਿਰ ਇੱਕ ਦਿਨ ਆਇਆ ਉਹ ਵੀ ਬਹੁਤ ਵਾਇਰਲ ਹੋਇਆ ਗਾਣਾ, ਪਿੰਡ ਵਿਕਾਊ ਵਾਂਗੂ ਗਾਣਾ ਨਹੀਂ ਉਹ, ਪਤਾ ਨਹੀਂ ਗਜ਼ਲ, ਪਤਾ ਨਹੀਂ ਕੀ ਆ, ਮੈਨੂੰ ਨਹੀਂ ਪਤਾ, ਮੈਨੂੰ ਤਕਨੀਕ ਨਹੀਂ ਪਤਾ ਗਜ਼ਲ ਦੀ। ਤੇ ਉਹ ਸੀਗਾ, ਕਹਿੰਦਾ, ਬੜੇ ਕਵੀ ਦਰਬਾਰਾਂ ਅੰਦਰ ਉਹੀ ਕਵੀ ਸਰੋਤੇ ਉਹੀ, ਬੜੇ ਕਵੀ ਦਰਬਾਰਾਂ ਅੰਦਰ ਉਹੀ ਕਵੀ ਸਰੋਤੇ ਉਹੀ, ਦਿਸਣ 50-60 ਬੈਠੇ ਉਹੀ, ਪੰਜ ਸੱਤ ਮਿਲਣ ਖੜੋਤੇ ਉਹੀ। ਕਹਿੰਦਾ, ਜੋ ਹਾਕਮ ਦੀ ਬੋਲਣ ਬੋਲੀ, ਜੋ ਹਾਕਮ ਦੇ ਪੜ੍ਹਨ ਕਸੀਦੇ, ਜੋ ਹਾਕਮ ਦੀ ਬੋਲਣ ਬੋਲੀ, ਜੋ ਹਾਕਮ ਦੇ ਪੜ੍ਹਨ ਕਸੀਦੇ, ਜੋ ਹਾਕਮ ਦੀ ਬੋਲਣ ਬੋਲੀ, ਹੋਣ ਸੁਸ਼ੋਭਿਤ ਮੰਚ ਦੇ ਉੱਤੇ ਚੰਦ ਸਰਕਾਰ ਦੇ ਤੋਤੇ ਉਹੀ। ਨਾ ਜਿਨ੍ਹਾਂ ਦੀਆਂ ਜੋ ਜੋ ਰਚਨਾਵਾਂ ਸੁਣ ਸੁਣ ਪੱਕ ਗਏ ਨੇ ਲੋਕੀ, ਜਿਨ੍ਹਾਂ ਦੀਆਂ ਜੋ ਜੋ ਰਚਨਾਵਾਂ ਸੁਣ ਸੁਣ ਪੱਕ ਗਏ ਨੇ ਲੋਕੀ, ਦਾਅ ਜਿੱਥੇ ਵੀ ਲੱਗ ਜਾਂਦਾ ਏ ਚਵਲਾਂ ਮਾਰਨ ਉੱਥੇ ਉਹੀ। ਬੜੇ ਕਵੀ ਦਰਬਾਰਾਂ ਅੰਦਰ ਉਹੀ ਕਵੀ ਸਰੋਤੇ ਉਹੀ, ਦਿਸਣ 50-60 ਬੈਠੇ ਉਹੀ, ਪੰਜ ਸੱਤ ਮਿਲਣ ਖੜੋਤੇ ਉਹੀ। ਕਹਿੰਦਾ ਕਦੇ ਕਿਸੇ ਮਜ਼ਦੂਰ ਬੰਦੇ ਨੂੰ ਨਹੀਂ ਪ੍ਰੋਫੈਸਰ ਸ਼ਾਇਰ ਸਮਝਦੇ।
ਕਿਆ ਬਾਤ!
ਕਦੇ ਕਿਸੇ ਮਜ਼ਦੂਰ ਬੰਦੇ ਨੂੰ ਨਹੀਂ ਪ੍ਰੋਫੈਸਰ ਸ਼ਾਇਰ ਸਮਝਦੇ, ਗੀਤ ਹਜ਼ਾਰਾਂ ਲਿਖ ਕੇ ਤਾਈਓ ਉਹੀ ਦਿਹਾੜੀ ਜੋਤੇ ਉਹੀ। ਬੜੇ ਕਵੀ ਦਰਬਾਰਾਂ ਅੰਦਰ ਉਹੀ ਕਵੀ ਸਰੋਤੇ ਉਹੀ। ਕਹਿੰਦਾ ਤੇਰੀਆਂ ਅੱਖਾਂ ਤੇਰੀਆਂ ਜ਼ੁਲਫਾਂ ਬਸ ਆਹੀ ਕੁਛ ਸ਼ਾਇਰਾਂ ਪੱਲੇ, ਤੇਰੀਆਂ ਅੱਖਾਂ ਤੇਰੀਆਂ ਜ਼ੁਲਫਾਂ ਬਸ ਆਹੀ ਕੁਛ ਸ਼ਾਇਰਾਂ ਪੱਲੇ, ਸਦੀ ਪੁਰਾਣਾ ਉਹੀ ਖੂਹ ਹੈ ਉਹੀ ਡੱਡੂ ਗੋਤੇ ਉਹੀ, ਬੜੇ ਕਵੀ ਦਰਬਾਰਾਂ ਅੰਦਰ ਉਹੀ ਕਵੀ ਸਰੋਤੇ ਉਹੀ।
ਤਾਂ ਨਵੇਂ ਸ਼ਾਇਰਾਂ ਨੂੰ ਅੱਗੇ ਵਧਣ ਦਾ ਸਾਹਿਤ ਮਾਫੀਆ ਦੇ ਨਾ ਮੌਕਾ।
ਸਾਹਿਤ ਮਾਫੀਆ।
ਅੱਛਾ, ਸਾਹਿਤ ਮਾਫੀਆ ਵੀ।
ਨਵੇਂ ਸ਼ਾਇਰਾਂ ਨੂੰ ਅੱਗੇ ਵਧਣ ਦਾ ਸਾਹਿਤ ਮਾਫੀਆ ਦੇ ਨਾ ਮੌਕਾ। ਮਹਿਫਲ ਲੁੱਟ ਕੇ ਮੁੜਦੇ ਜਿਹੜੇ, ਕਿਉਂਕਿ ਸਾਰੇ ਉਹ ਤੇ ਉਹੀ। ਬੜੇ ਕਵੀ ਦਰਬਾਰਾਂ ਅੰਦਰ ਉਹੀ, ਕਵੀ ਸਰੋਤੇ ਉਹੀ, ਦਿਸਣ 50-60 ਬੈਠੇ ਉਹੀ, ਪੰਜ ਸੱਤ ਮਿਲਣ ਖੜੋਤੇ ਉਹੀ।
ਅੱਛਾ, ਇਹ ਮਾਫੀਆ ਸਾਹਿਤ ਦੇ ਵਿੱਚ ਵੀ?
ਬਿਲਕੁਲ, ਵੀ ਜਿਹੜੇ ਨਵੇਂ ਬੰਦੇ ਵਧੀਆ ਲਿਖਦੇ, ਉਹ ਉਹਨਾਂ ਦੀਆਂ ਬਹੁਤ ਵਿਚਾਰੇ ਉਹ ਕਈ ਵਾਰੀ ਤਾਂ ਉਹ ਕਿਤਾਬਾਂ ਛਪਾਉਣ ਜੋਗੇ ਨਹੀਂ ਹੈਗੇ। ਜਿਹੜੇ ਪੰਜਾਬੀ ਮਾਂ ਬੋਲੀ ਦੇ ਠੇਕੇਦਾਰ ਬੈਠੇ ਆ ਜਾਂ ਜਿਹੜੇ ਸਰਕਾਰੀ ਅਹੁਦਿਆਂ ਤੇ ਬੈਠੇ, ਬੜਾ ਕੁਝ ਕਰ ਸਕਦੇ ਹੁੰਦੇ ਆ, ਪਰ ਉਹ ਆਪਦੇ ਆਪ ਨੂੰ ਉੱਤਮ ਦਿਖਾਉਣ ਵਾਸਤੇ ਉਹਨਾਂ ਦਾ ਸਾਰਾ ਜ਼ੋਰ ਲੱਗਾ ਰਹਿੰਦਾ ਵੀ ਸਾਡੇ ਤੋਂ ਸਾਡੀ ਕੁਰਸੀ ਤੇ ਨਾ ਕੋਈ ਬਹਿ ਜਾਵੇ, ਵੀ ਅਸੀਂ ਸੱਜੇ ਰਹੀਏ ਜਿੰਨਾ ਚਿਰ ਸਾਡੇ ਸਾਹ ਵਗਦੇ ਆ ਨਾ।
ਹਾਂ।
ਉਹ ਫਿਰ ਸਰਕਾਰਾਂ ਨਾਲ ਗੰਢਾ ਤੁੱਪਾ ਕਰਕੇ ਵੀ ਸੌ ਕੁਛ ਜੁਗਾੜ ਆ ਨਾ, ਜੁਗਾੜੀ ਲੋਕਾਂ ਦਾ ਹੀ ਕੰਮ ਆ ਇਹ। ਤੇ ਬਹੁਤ ਚੰਗਾ ਚੰਗਾ ਲਿਖਣ ਵਾਲੇ ਮੇਰੇ ਟੱਚ 'ਚ ਆ, ਮੈਨੂੰ ਜਾਣਦੇ ਆ ਵੀ ਜਿਹਨਾਂ ਦੀਆਂ ਕਿਤਾਬਾਂ ਛਪਣੀਆਂ ਚਾਹੀਦੀਆਂ, ਬਹੁਤ ਜਿਹੜੇ ਬਹੁਤ ਉਮਦਾ ਲਿਖਦੇ, ਜਿਹੜੇ ਪੰਜਾਬੀ ਮਾਂ ਬੋਲੀ ਦੀ ਸੇਵਾ 'ਚ ਲੱਗੇ ਹੋਏ ਆ, ਬਹੁਤ ਬੰਦੇ ਰਹਿ ਜਾਂਦੇ ਜਿਨ੍ਹਾਂ ਦੀਆਂ ਕਿਤਾਬਾਂ ਨਹੀਂ ਛਪਦੀਆਂ ਔਰ ਵੱਡੇ ਵੱਡੇ ਬਜਟ ਖਾ ਜਾਂਦੇ ਆ ਜਿਹੜੇ ਉਹ ਠੇਕੇਦਾਰ ਬੈਠੇ ਆ ਪੰਜਾਬੀ ਮਾਂ ਬੋਲੀ ਨੂੰ ਬਚਾਉਣ ਵਾਸਤੇ।
ਉਹ ਗਰੀਬ।